ਕਿਸੇ ਦਾ ਬੜਾ ਸੋਹਣਾ ਸਮਾਂ ਬੀਤ ਰਿਹਾ ਹੋਵੇ, ਉਹ ਬਰਦਾਸ਼ਤ ਨਾ ਹੋਵੇ, ਝੂਠ ਬੋਲ ਕੇ ਉਹਦਾ ਕੰਮ ਵਿਗਾੜ ਦੇਣਾ, ਇਹਨੂੰ ਕੋਹਾਂ ਦੂਰ ਰੱਖਿਓ। ਮੈਂ ਛੋਟਾ ਹੁੰਦਾ ਸੀ ਤੇ ਗਾਥਾ ਪੜ੍ਹੀ ਸੀ ਮੈਂ। ਇੱਕ ਪੰਡਤ ਨੇ ਇੱਕ ਰਾਜੇ ਨੂੰ ਸ਼ਲੋਕ ਸੁਣਾਏ ਤੇ ਰਾਜੇ ਨੂੰ ਬੜਾ ਆਨੰਦ ਆਇਆ। ਤੇ ਰਾਜਾ ਕਹਿੰਦਾ, ਰੋਜ਼ ਅੱਧਾ ਪੌਣਾ ਘੰਟਾ ਮੈਨੂੰ ਆ ਕੇ ਸੁਣਾਇਆ ਕਰ। ਉਹਨੇ ਰੋਜ਼ ਆਣਾ ਸੁਣਾਣ, ਤੇ ਜਦੋਂ ਸੁਣਾਣਾ ਨਾ ਜੀ, ਤੇ ਰਾਜੇ ਨੇ ਨਾ ਇੱਕ ਰੁੱਕਾ ਲਿਖ ਕੇ ਦੇਣਾ, ਤੇ ਰੁੱਕੇ ਤੇ ਲਿਖਿਆ ਹੁੰਦਾ ਸੀ, ਇਹਨੂੰ ਪੰਜ ਮੋਹਰਾਂ ਖਜ਼ਾਨੇ ਚੋਂ ਦੇ ਦਿਓ। ਰੋਜ਼ ਪੰਜ ਮੋਹਰਾਂ ਦਾ ਰੁੱਕਾ ਲਿਖਣਾ। ਜਿਹੜਾ ਬਾਹਰ ਪਹਿਰੇਦਾਰ ਸੀ ਨਾ, ਉਹਨੂੰ ਬੜਾ ਗੁੱਸਾ ਚੜ੍ਹਿਆ। ਕਹਿੰਦਾ, ਇਹ ਪੰਡਤ ਚੰਗਾ, ਪੌਣਾ ਘੰਟਾ ਸ਼ਲੋਕ ਸੁਣਾਉਂਦਾ, ਪੰਜ ਮੋਹਰਾਂ ਲੈ ਜਾਂਦਾ। ਕਹਿੰਦਾ, ਮੈਂ ਬਾਰਾਂ ਘੰਟੇ ਡਿਊਟੀ ਦੇਣਾ, ਮਹੀਨੇ ਬਾਅਦ ਮੈਨੂੰ ਮਾੜੀ ਜਿਹੀ ਤਨਖਾਹ। ਆਖੋ ਸਤਿਨਾਮ। ਕਹਿੰਦਾ, ਮੈਂ ਐਡੀ ਵੱਡੀ ਡਿਊਟੀ ਦੇਣਾ, ਮੇਰੇ ਪੱਲੇ ਕੁਝ ਵੀ ਨਹੀਂ, ਇਹ ਇਹ ਅੱਧੇ ਪੌਣੇ ਘੰਟੇ 'ਚ ਪੰਜ ਮੋਹਰਾਂ ਲੈ ਜਾਂਦਾ। ਹੁਣ ਇਹ ਨਹੀਂ ਪਤਾ ਸੀ ਉਹਦੇ ਸ਼ਲੋਕਾਂ ਦਾ ਮੁੱਲ ਹੈ। ਆਖੋ ਸਤਿਨਾਮ। ਉਹਦੀ ਉਸ ਦਾ ਹੁਣ ਬਸ ਇੱਥੋਂ ਇੱਥੋਂ ਬਚਿਓ, ਇਹ ਤੁਹਾਡੀ ਲਾਈਨ ਨਹੀਂ। ਇਹ ਝੂਠ ਮਾੜੇ ਨੇ। ਉਹ ਸਕੀਮ ਬਣਾਉਂਦਾ ਹੈ, ਇਸ ਪੰਡਤ ਦਾ ਕੰਮ ਕਿਵੇਂ ਵਿਗਾੜਾਂ, ਕਿਵੇਂ ਵਿਗਾੜਾਂ। ਰਾਜੇ ਨੂੰ ਮਿਲਿਆ ਉਹ ਪਹਿਰੇਦਾਰ ਰਾਜੇ ਦਾ ਹੀ। ਕਹਿੰਦਾ, ਜੀ ਬੜੇ ਸ਼ੌਂਕ ਨਾਲ ਪੰਡਤ ਕੋਲੋਂ ਸੁਣਦੇ ਹੋ ਸ਼ਲੋਕ? ਰਾਜਾ ਕਹਿੰਦਾ, ਬੜਾ ਆਨੰਦ ਆਉਂਦਾ, ਬਿਜ਼ੀ ਬੜਾ ਰਹਿਣਾ ਤਾਂ ਅੱਧਾ ਪੌਣਾ ਘੰਟਾ ਮੈਂ ਸ਼ਾਂਤ। ਕਹਿੰਦੇ, ਚੰਗੀ ਗੱਲ ਹੈ, ਪਰ ਪੰਡਤ ਇੱਕ ਗੱਲ ਕਹਿੰਦਾ ਸੀ। ਰਾਜਾ ਕਹਿੰਦਾ, ਉਹ ਕੀ? ਕਹਿੰਦਾ ਸੀ, ਮੈਂ ਰਾਜੇ ਨੂੰ ਸ਼ਲੋਕ ਤੇ ਸੁਣਾਨਾ, ਪਰ ਰਾਜੇ ਦੇ ਮੂੰਹ ਚੋਂ ਬੋ ਬੜੀ ਆਉਂਦੀ ਹੈ। ਕਿਹਾ ਕਿਹਾ ਕੁਝ ਨਹੀਂ, ਬਸ ਭਾਜੀ ਮਾਰ ਆ ਹਾਲ ਹੈ ਆਮ ਬੰਦੇ। ਕਹਿੰਦਾ ਜੀ, ਪੰਡਤ ਕਹਿੰਦਾ ਸੀ ਸ਼ਲੋਕ ਤੇ ਮੈਂ ਆਨਾ ਸੁਣਾਣ, ਇਹਦੇ ਮੂੰਹ ਚੋਂ ਬੋ ਬੜੀ ਆਉਂਦੀ। ਉਧਰੋਂ ਪੰਡਤ ਨੂੰ ਕਹਿਤਾ, ਵੀ ਰਾਜਾ ਤੇਰੇ ਬਾਰੇ ਕਹਿੰਦਾ ਵੀ ਮੈਂ ਇਹਦੇ ਕੋਲੋਂ ਸ਼ਲੋਕ ਸੁਣਦਾ ਤੇ ਆਇਆ ਵਾਂ, ਪਰ ਇਹਦੇ ਮੂੰਹ ਚੋਂ ਬੋ ਬੜੀ ਆਉਂਦੀ ਹੈ। ਉਹ ਵਿਚਾਰਾ ਪੰਡਤ ਭੋਲਾ ਭਾਲਾ ਸੱਚਾ ਸੀ। ਕਹਿੰਦਾ ਫਿਰ ਮੈਂ ਕੀ ਕਰਾਂ? ਕਹਿੰਦੇ ਕੱਲ ਨਾ ਮੂੰਹ ਤੇ ਕੱਪੜਾ ਲੈ ਕੇ ਆਈ। ਆਖੋ ਸਾਹਿਬ, ਪਾਤੀ ਨਾ ਲੜਾਈ। ਹੁਣ ਪੰਡਤ ਅਗਲੇ ਦਿਨ ਆਇਆ ਨਾ ਜੀ, ਉਹਨੇ ਇੰਜ ਇੰਜ ਸ਼ਲੋਕ ਸੁਣਾਏ। ਹੁਣ ਰਾਜਾ ਕਹਿੰਦਾ ਵੀ ਇਹ ਤਾਂ ਕੱਪੜਾ ਲੈਂਦਾ ਪਿਆ, ਇਹਨੇ ਕਿਹਾ ਸੀ ਮੇਰੇ ਮੂੰਹ 'ਚੋਂ ਬੋ ਆਉਂਦੀ। ਪਾਤੀ ਨਾ ਲੜਾਈ। ਬਸ ਇਹ ਇਹ ਚੀਜ਼ਾਂ ਸਾਡੇ ਤੋਂ ਕੋਹਾਂ ਦੂਰ ਹੋਣ, ਫੁਰਨਾ ਵੀ ਨਾ ਬਣੇ। ਫੁਰਨਾ ਇੱਧਰ ਕੁਝ ਕਹਿ ਦੇ, ਉੱਧਰ ਕੁਝ ਕਹਿ ਦੇ। ਉਹ ਵਿਚਾਰਾ ਕੱਪੜਾ ਲੈ ਕੇ ਆਇਆ ਵੀ ਮੇਰੇ ਮੂੰਹ ਚੋਂ ਬੋ ਆਂਦੀ ਤੇ ਰਾਜਾ ਤੰਗ ਨਾ ਹੋਵੇ, ਪਰ ਰਾਜੇ ਨੂੰ ਕਹਿਤਾ ਵੀ ਤੇਰੇ ਮੂੰਹ ਚੋਂ ਬੋ ਆਂਦੀ ਏ। ਉਹ ਕਹਿੰਦਾ ਸੀ। ਹੁਣ ਜਦੋਂ ਪੰਡਤ ਆਇਆ ਇੰਜ ਕੱਪੜਾ ਲੈ ਕੇ ਸ਼ਲੋਕ ਸੁਣਾਉਣ, ਤੇ ਰਾਜਾ ਕਹਿੰਦਾ ਓਏ ਐਡੀ ਮੇਰੀ ਬੇਇੱਜ਼ਤੀ ਵੀ ਅੱਜ ਕੱਪੜਾ ਲੈ ਕੇ। ਉਹ ਠੀਕ ਕਹਿੰਦਾ ਸੀ ਪਹਿਰੇਦਾਰ। ਆਖੋ ਸਾਥ। ਉਹ ਦਿਮਾਗ ਕਿੰਨਾ ਲੜਾਈ ਕਰਾਉਣ ਵਾਲੇ, ਦਿਮਾਗ ਕਿੰਨਾ ਝੂਠ ਬੋਲਣ ਵਾਲੇ। ਉਹ ਪੰਡਤ ਨੇ ਜਦੋਂ ਸ਼ਲੋਕ ਸੁਣਾਏ ਨਾ, ਤੇ ਰਾਜੇ ਨੇ ਅੱਜ ਰੁੱਕੇ ਤੇ ਇਹ ਨਹੀਂ ਲਿਖਿਆ, ਨਹੀਂ ਸੌਰੀ, ਉਹ ਪੰਡਤ ਜਦੋਂ ਮੁਖ ਤੇ ਕੱਪੜਾ ਲੈ ਕੇ ਆਇਆ ਤੇ ਰਾਜਾ ਅੱਗੋਂ ਕਹਿੰਦਾ ਅੱਜ ਮੇਰੀ ਤਬੀਅਤ ਠੀਕ ਨਹੀਂ, ਅੱਜ ਨਹੀਂ ਮੈਂ ਸੁਣਨੇ, ਅੱਜ ਸ਼ਲੋਕ ਨਹੀਂ ਸੁਣਨੇ, ਪਰ ਰੁੱਕਾ ਤੂੰ ਲੈ ਜਾ। ਤੇ ਰੁੱਕੇ ਤੇ ਕੀ ਲਿਖਿਆ? ਇਹ ਜਿਹੜਾ ਵੀ ਰੁੱਕਾ ਲੈ ਕੇ ਆਵੇ ਪੁੱਛਣ ਦੀ ਲੋੜ ਨਹੀਂ, ਇਹਦੇ ਹੱਥ ਵੱਢ ਦੇ। ਰਾਜੇ ਨੇ ਆਪਣੀ ਬੋਲੀ 'ਚ ਕੋਡ ਵਰਡ ਰੁੱਕਾ ਲਿਆ। ਉਹ ਪੰਡਤ ਨੂੰ ਕੋਈ ਨਹੀਂ ਉਹਦਾ ਉੱਤਰ ਵਲੇਟੇ, ਉਹਨੇ ਸਮਝਿਆ ਉਹੀ ਪੰਜ ਮੋਹਰਾਂ ਦਾ ਹੀ ਹੈ। ਤੇ ਪੰਡਤ ਜਦੋਂ ਬਾਹਰ ਆਇਆ ਨਾ ਤੇ ਪਹਿਰੇਦਾਰ ਨੂੰ ਕਹਿੰਦਾ, ਅੱਜ ਰਾਜੇ ਨੇ ਮੇਰੇ ਕੋਲ ਸ਼ਲੋਕ ਨਹੀਂ ਸੁਣੇ, ਅੱਜ ਰਾਜੇ ਨੇ ਮੇਰੇ ਕੋਲ ਸ਼ਲੋਕ ਨਹੀਂ ਸੁਣੇ। ਉਹ ਉਹ ਕਹਿੰਦਾ ਵੀ ਮੇਰਾ ਝੂਠ ਚੱਲ ਗਿਆ, ਮੇਰਾ ਝੂਠ ਚੱਲ ਗਿਆ। ਉਹਨੂੰ ਉਧਰ ਕਹਿਤਾ, ਉਹਨੂੰ ਉਧਰ ਕਹਿਤਾ, ਲੜਾਈ ਪਵਾ। ਤੇ ਅੱਗੋਂ ਪੰਡਤ ਪਤਾ ਕੀ ਕਹਿੰਦਾ? ਕਹਿੰਦਾ ਅੱਜ ਰਾਜੇ ਨੇ ਮੇਰੇ ਕੋਲ ਸ਼ਲੋਕ ਨਹੀਂ ਸੁਣੇ, ਅੱਜ ਰਾਜੇ ਦਾ ਮੋਹਰਾਂ ਦਾ ਰੁੱਕਾ ਰੱਖਣ ਦਾ ਹੱਕ ਮੇਰਾ ਨਹੀਂ, ਮੇਰਾ ਦਿਲ ਕਰਦਾ ਅੱਜ ਇਹ ਤੂੰ ਲੈ ਆ ਮੋਹਰਾਂ ਰੁੱਕਾ ਦੇ ਕੇ। ਆਖੋ ਸਤਨਾਮ। ਹੁਣ ਉਹਨੂੰ ਨਹੀਂ ਪਤਾ ਲਿਖਿਆ ਕੀ ਹੈ, ਕੋਡ ਵਰਡ ਸੀ ਰਾਜਾ। ਉਹਨੇ ਭੋਲੇ ਭਾ ਵੀ ਅੱਜ ਪੰਜ ਮੋਹਰਾਂ ਮੇਰੀਆਂ ਨਹੀਂ ਬਣਦੀਆਂ। ਉਹ ਬੜਾ ਖੁਸ਼, ਮੈਂ ਮਹੀਨਾ ਡਿਊਟੀ ਦੇ ਕੇ ਪੰਜ ਮੋਹਰਾਂ ਮੇਰੀਆਂ, ਤੂੰ ਦੋ ਅੱਧੇ ਘੰਟੇ 'ਚ ਲੈ ਜਾਣਾ, ਚੱਲ ਜੋ ਆਂਦਾ ਆਣ ਦੇ। ਰੁੱਕਾ ਪਾਇਆ ਜੇਬ 'ਚ, ਸ਼ਾਮੀ ਡਿਊਟੀ ਖਤਮ ਹੋਈ, ਜਦੋਂ ਰੁੱਕਾ ਦਿੱਤਾ ਤੇ ਰੁੱਕੇ ਤੇ ਲਿਖਿਆ ਜੀ ਜਿਹੜਾ ਰੁੱਕਾ ਲੈ ਕੇ ਆਵੇ ਇਹਦੇ ਹੱਥ ਵੱਢ ਦਿਓ। ਆਖੋ ਸਤਨਾਮ।
ਇਹਨੂੰ ਕੀ ਕਹੋਗੇ? ਜਦੋਂ ਉਹਦੇ ਹੱਥ ਵੱਢੇ ਗਏ, ਇੱਕ ਦ੍ਰਿਸ਼ਟਾਂਤ ਹੈ ਸੁਣਾਉਣ ਸਮਝਾਉਣ। ਜਦੋਂ ਹੱਥ ਵੱਢੇ ਗਏ, ਇੱਕ ਹੀ ਮੈਸੇਜ ਸੀ, ਜਿਹੜਾ ਝੂਠ ਬੋਲ ਕੇ ਕਿਸੇ ਦਾ ਵਿਗਾੜਦਾ ਉਹਦਾ ਆਪਣਾ ਹੀ ਵਿਗੜਦਾ। ਅੱਜ ਵਿਗੜ ਜੇ ਛੇ ਮਹੀਨੇ ਨੂੰ, ਸਾਲ ਨੂੰ ਭਰਨਾ ਪਏਗਾ। ਬੀਜ ਹੋਰ ਹੋਰ ਬੀਜ ਬਣ ਕੇ ਕਈ ਵਾਰੀ ਉਹ ਆਉਂਦੇ। ਅੱਜ ਅਰਦਾਸ ਕਰਿਓ। ਹੁਣ ਗੱਲ ਬੜੀ ਬਰੀਕ ਹੈ ਜਿਹੜੀ ਅਗਲੇ ਅੱਠ ਨੌਂ ਮਿੰਟ 'ਚ ਮੈਂ ਆਪ ਜੀ ਨਾਲ ਸਾਂਝੀ ਕੀਤੀ। ਆਹ ਝੂਠ ਮਾੜਾ ਜਿਹੜਾ ਕਿਸੇ ਦਾ ਘਰ ਉਜਾੜ, ਆਹ ਝੂਠ ਮਾੜਾ ਜਿਹੜਾ ਕਿਸੇ ਦੇ 'ਚ ਲੜਾਈ ਕਰਾ ਦੇ, ਆਹ ਝੂਠ ਮਾੜਾ ਜਿਹੜਾ ਕਿਸੇ ਦੇ ਰਿਸ਼ਤੇ ਤੋੜ ਦੇਵੇ, ਆਹ ਝੂਠ ਮਾੜਾ ਜਿਹੜਾ ਕਿਸੇ ਦੇ ਘਰ ਉਜਾੜ ਦੇ, ਉਜੜਦਾ ਉਹ ਆਪ ਹੈ। ਤੇ ਹੁਣ ਤੁਹਾਨੂੰ ਬੜੇ ਧਿਆਨ ਨਾਲ ਸੁਣਨਾ ਪੈਣਾ। ਮੈਂ ਬੜਾ ਚਾਰ ਦਿਨ ਸੋਚਦਾ ਰਿਹਾ ਵੀ ਉਹਦਾ ਨਾਂ ਕੀ ਰੱਖਿਆ ਜਾਵੇ। ਦੂਜੇ ਰੂਪ 'ਚ ਵੇਖੋ, ਹੈ ਉਹ ਵੀ ਝੂਠ ਹੈ, ਪਰ ਜਿਹੜੇ ਝੂਠ ਪਿੱਛੇ ਨੀਅਤ ਸੱਚੀ ਹੈ। ਆਖੋ ਸੱਚ। ਬੜੀ ਗੱਲ ਤੁਹਾਨੂੰ ਧਿਆਨ ਨਾਲ ਸੁਣਨੀ ਪਏਗੀ, ਨਹੀਂ ਤੇ ਉਹ ਕਥਾ ਕਹਿੰਦੇ ਨਾ ਵੀ ਤਾਰ ਵੀ ਦਿੰਦੀ ਤੇ ਦੂਜੇ ਬੰਨੇ ਬੋਲਣਾ ਨਹੀਂ ਝੂਠ। ਪਰ ਜਿਹੜੇ ਝੂਠ ਪਿੱਛੇ ਨੀਅਤ ਸੱਚੀ ਏ, ਉਹਦਾ ਨਾਂ ਝੂਠ ਨਹੀਂ ਹੋਏਗਾ, ਉਹਦਾ ਨਾਂ ਰੱਖਿਆ ਜਾਏਗਾ ਸੱਚੀ ਨੀਅਤ ਦੇ ਸੱਚੇ ਬੋਲ। ਹੈ ਝੂਠ ਹੈ, ਸੱਚੀ ਨੀਅਤ ਦੇ ਸੱਚੇ ਬੋਲ, ਜਿਹਦੇ ਪਿੱਛੇ ਨੀਅਤ ਸੱਚੀ। ਆਖੋ ਸਤਨਾਮ। ਤੁਹਾਡੇ ਗੱਲ ਨਾ ਪਕੜ ਚ ਆਈ ਹੋਵੇ, ਤੁਹਾਨੂੰ ਕਿਸੇ ਬੀਬੀ ਦਾ ਫੋਨ ਆਇਆ, ਮੇਰੀ ਗੱਲ ਬੜੇ ਧਿਆਨ ਨਾਲ ਸੁਣਿਓ, ਸਿਰਫ ਅੱਠ ਨੌਂ ਮਿੰਟ ਬਸ। ਤੁਹਾਨੂੰ ਕਿਸੇ ਬੀਬੀ ਦਾ ਫੋਨ ਆਇਆ, ਭੈਣ ਵਾਹਿਗੁਰੂ ਜੀ ਕਾ ਖਾਲਸਾ ਵਾਹਿ ਬੁਲਾਈ ਫਤਿਹ ਹੈ, ਠੀਕ ਹੈ ਬੱਚੇ, ਠੀਕ ਹੈ, ਫਲਾਣਾ ਠੀਕ ਹੈ, ਠੀਕ, ਹਾਂ ਠੀਕ ਹੈ। ਹੁਣ ਸ਼ੁਰੂ ਹੋ ਗਿਆ, ਪਤਾ ਲੱਗਾ ਹੀ ਫਲਾਣੇ ਦੀ ਨੂੰਹ ਦਾ, ਬਸ ਸ਼ੁਰੂ ਹੋ ਗਈ ਨਿੰਦਿਆ, ਸ਼ੁਰੂ ਹੋ ਗਈ ਨਿੰਦਿਆ। ਤੁਸੀਂ ਸੰਗਤ ਕਰਨ ਵਾਲੇ ਹੋ, ਤੁਸੀਂ ਦੋ ਮਿੰਟ 'ਚ ਪਛਾਣ ਲਿਆ ਇਹ ਨਿੰਦਿਆ ਸ਼ੁਰੂ ਹੋ ਗਈ ਹੈ। ਕਿਉਂਕਿ ਜਿਹੜਾ ਹੁੰਗਾਰਾ ਭਰੇ ਉਹਦੇ ਵੀ ਉਹਦੇ ਵੀ ਕਰਮ ਬਣਦੇ। ਨਿੰਦਿਆ ਕਰਨ ਵਾਲੇ ਵਾਸਤੇ ਹੁੰਗਾਰਾ ਵੀ ਨਾ ਭਰਿਆ ਕਰ, ਨਹੀਂ ਤੇ ਸ਼ਾਮਲ ਹੋਵੋਗੇ। ਹੁਣ ਤੁਸੀਂ ਸੰਗਤ ਕੀਤੀ ਹੈ, ਜਿਹੜੀ ਬੀਬੀ ਦਾ ਫੋਨ ਆਇਆ, ਵੇਖ ਲਿਆ ਡੇਢ ਦੋ ਮਿੰਟ ਢਾਈ ਮਿੰਟ ਇਹ ਨਿੰਦਿਆ ਸ਼ੁਰੂ ਹੋ ਗਈ, ਤੇ ਤੁਸੀਂ ਉਹਨੂੰ ਕੀ ਕਿਹਾ?
ਭੈਣ ਰਾਤੀ ਕਰ ਲਈ, ਬਾਹਰ ਬੂਹਾ ਖੜਕਿਆ, ਕੋਈ ਆਇਆ। ਹੁਣ ਖੜਕਿਆ ਨਹੀਂ, ਇਹ ਝੂਠ ਹੈ? ਇਹਨੂੰ ਝੂਠ ਕਹੋਗੇ? ਨਹੀਂ। ਬੂਹਾ ਨਹੀਂ ਖੜਕਿਆ, ਕੋਈ ਆਇਆ ਨਹੀਂ, ਪਰ ਤੁਸੀਂ ਉਹਨੂੰ ਕਿਹਾ ਭੈਣ ਬਾਹਰ ਬੂਹਾ ਖੜਕਿਆ, ਕੋਈ ਆਇਆ, ਮੈਨੂੰ ਅਟੈਂਡ ਕਰ ਲੈਣ ਦੇ, ਤੇਰੇ ਨਾਲ ਮੈਂ ਰਾਤੀ ਗੱਲ ਕਰਾਂਗੀ। ਆਇਆ ਕੋਈ ਨਹੀਂ, ਬੂਹਾ ਨਹੀਂ ਖੜਕਿਆ, ਪਰ ਤੁਸੀਂ ਉਹਨੂੰ ਝੂਠ ਬੋਲੇ, ਇਹਨੂੰ ਝੂਠ ਕਹੋਗੇ? ਨਹੀਂ। ਐਸ ਝੂਠ ਪਿੱਛੇ ਨੀਅਤ ਕੀ ਏ? ਮੈਂ ਨਿੰਦਿਆ ਤੋਂ ਬਚ ਜਾਵਾਂ। ਕਹਿ ਦਿਓ ਗੱਜ ਕੇ ਸਤਿਨਾਮ। ਨਿੰਦਿਆ ਕਰਨ ਤੋਂ ਬਚ ਜਾਵਾਂ, ਨਿੰਦਿਆ ਸੁਣਨ ਤੋਂ ਬਚ ਜਾਵਾਂ। ਜਿਸ ਝੂਠ ਪਿੱਛੇ ਨੀਅਤ ਤੁਹਾਡੀ ਸੱਚੀ ਹੈ, ਉਹਨੂੰ ਲਫ਼ਜ਼ ਕਹੇ ਜਾਣਗੇ ਸੱਚੀ ਨੀਅਤ ਦੇ, ਉਹ ਸੱਚੇ ਬੋਲ ਨੇ, ਉਹ ਝੂਠ ਨਹੀਂ, ਸੱਚੇ ਬੋਲ ਨੇ। ਇਹ ਮੈਂ ਤਾਂ ਕਿਹਾ ਵੀ ਬੜਾ ਨਿੱਕਾ ਜਿਹਾ ਪਿਆ ਹੁੰਦਾ ਨਾ, ਇੱਧਰ ਵੀ ਦਰਿਆ ਹੈ ਤੇ ਇੱਧਰ ਵੀ ਦਰਿਆ। ਕਈ ਕਥਾ ਹੁੰਦੀਆਂ ਬੜੇ ਧਿਆਨ ਨਾਲ ਸੁਣਨੀਆਂ ਪੈਂਦੀਆਂ, ਇੱਧਰ ਚੱਲੋ ਇੱਧਰ ਵੀ ਡਿੱਗਣ ਦਾ ਡਰ ਹੈ, ਉੱਧਰ ਚੱਲੋ ਇੱਧਰ ਵੀ। ਇਹਦਾ ਇਹ ਵੀ ਨਹੀਂ ਮਤਲਬ ਬੋਲੀ ਜਾਓ, ਨੀਅਤ ਚੈੱਕ ਕਰੋ, ਨੀਅਤ। ਆ ਵੇਖੀ ਪੰਕਤੀ ਨਿਕਲ ਆਵੇ, ਗੁਰੂ ਅਮਰਦਾਸ ਜੀ ਦਾ ਹੈਗਾ ਬਚਨ, ਵੇਖੋ ਨਿਕਲ ਆਵੇ, ਨਾਨਕ ਘਰ ਹੀ ਬੈਠਿਆਂ ਸ਼ੌ ਪਾਈਏ ਜੇ ਨੀਅਤ ਰਾਸ ਕਰੇ। ਆਖੋ ਸਤਨਾਮ। ਜੇ ਨੀਅਤ ਰਾਸ ਕਰੇ, ਨੀਅਤ ਕੰਮ ਕਰਦੀ। ਹੁਣ ਦਾਸ ਦੀ ਅਗਲੀ ਗੱਲ ਸੁਣਿਓ। ਭਗਤ ਬੇਣੀ ਜੀ, ਇਹ ਬੜੇ ਕੰਮ ਆਉਣ ਵਾਲੀ ਗੱਲ ਆ। ਗੁਰੂ ਨਾਨਕ ਸਾਹਿਬ ਦੀ ਨਿਕਲ ਆਈ ਪੰਕਤੀ, ਇੱਕ ਗੁਰੂ ਅਮਰਦਾਸ ਜੀ ਦਾ ਵੀ ਜਿਹੜਾ ਫਰੀਦ ਜੀ ਦਾ ਜਵਾਬ ਦਿੱਤਾ ਉਹਨਾਂ ਨੇ ਵੀ ਜਿਸ ਤਰ੍ਹਾਂ ਦੀ ਮਰਜ਼ੀ ਕੰਬਲੀ ਪਹਿਨ ਲੈ, ਵੀ ਸ਼ੌ ਘਰ ਬੈਠੇ ਮਿਲ ਜਾਂਦਾ। ਤੇ ਇਹ ਗੁਰੂ ਨਾਨਕ ਸਾਹਿਬ ਦਾ ਆ ਗਿਆ। ਇੱਕ ਮਿੰਟ ਪੜ੍ਹ ਲਓ, ਉੱਠੇ ਕੋਈ ਨਾ, ਉਹ ਵੀ ਆ ਗਈ। ਆ ਸੁੱਖ ਹੋ ਗਿਆ ਮੋਬਾਈਲਾਂ ਦਾ। ਜੇ ਨੀਅਤ ਰਾਸ ਕਰੇ, ਜੇ ਨੀਅਤ ਰਾਸ ਕਰੇ, ਜੇ ਨੀਅਤ
ਰਾਸ ਕਰੇ, ਜੇ ਨੀਅਤ ਰਾਸ ਕਰੇ।
ਭੈਣਾਂ ਬੋਲੋ ਜੇ ਓਏ ਹੋਏ। ਮਹੱਲਾ ਤੀਜਾ। ਅੰਗ ਤੇਰਾਂ ਸੌ ਤਿਰਾਸੀ।
ਕਾਇ ਪਟੋਲਾ ਪਾੜਤੀ ਕੰਬਲੜੀ ਪਹਿਰੇ। ਉਹਨੇ ਭੇਸ ਕੀਤਾ, ਕੰਬਲੜੀ ਪਹਿਨੀ। ਮਹਾਰਾਜ ਕਹਿੰਦੇ, ਕਾਇ ਪਟੋਲਾ ਪਾੜਤੀ ਕੰਬਲੜੀ ਪਹਿਰੇ, ਨਾਨਕ ਘਰ ਹੀ ਬੈਠਿਆਂ ਸ਼ੌ ਮਿਲੇ, ਜੇ ਨੀਅਤ ਰਾਸ ਕਰੇ, ਜੇ ਨੀਅਤ ਰਾਸ
ਕਰੇ, ਜੇ ਨੀਅਤ ਰਾਸ ਕਰੇ,
ਜੇ ਨੀਅਤ ਰਾਸ ਕਰੇ,
ਜੇ ਨੀਅਤ ਰਾਸ ਕਰੇ।
ਸ਼ਲੋਕ ਮਹੱਲਾ ਪਹਿਲਾ, ਅੰਗ ਪੰਜ ਸੌ ਚੁਰਾਨਵੇਂ। ਘਰ ਹੀ ਮੁੰਦ ਵਿਦੇਸ਼ ਫਿਰ ਨਿਤ ਝੂਰੇ ਸੰਭਾਲੇ, ਮਿਲਦਿਆਂ ਢਿੱਲ ਨਾ ਹੋਵਈ, ਜੇ ਨੀਅਤ ਰਾਸ ਕਰੇ, ਜੇ ਨੀਅਤ ਰਾਸ
ਕਰੇ, ਜੇ ਨੀਅਤ ਰਾਸ ਕਰੇ,
ਜੇ ਨੀਅਤ ਰਾਸ ਕਰੇ,
ਜੇ ਨੀਅਤ ਰਾਸ ਕਰੇ।
ਇਹ ਗੱਲ ਨਾ ਬੜੇ ਧਿਆਨ ਨਾਲ ਸੁਣਨੀ ਪੈਣੀ। ਜਿਹੜੇ ਉਹਨੂੰ ਝੂਠ ਨਹੀਂ ਕਹਾਂਗੇ, ਸੱਚੀ ਨੀਅਤ ਦੇ ਸੱਚੇ ਬੋਲ। ਆਮ ਬੰਦਾ ਉਹਦਾ ਨਾਂ ਰੱਖੇਗਾ ਤੇ ਝੂਠ ਹੀ ਰੱਖੇਗਾ ਵੀ।